ਅੱਜ ਕੀ ਨਾ ਮੈਂ ਤੁਹਾਡਾ ਕੀ ਕਹਿਣਾ ਚਾਹਾਂਗੇ ਜਿਹੜਾ ਮਸ਼ੀਨਾਂ ਚ ਵੰਡੇ ਆਗੇ ਕਿਸ ਤਰ੍ਹਾਂ ਦਾ ਮਾਹੌਲ ਦੇਖੋ ਜਿਵੇਂ ਪਾਲਸਿਕ ਬੰਗੀ ਅੱਜ ਜਿਹੜੇ ਲੋਕ ਸਭਧੀਆਂ ਚੋਣੀਆਂ ਚੋਣਾਂ ਹੋਣ ਜਾ ਰਹੀਆਂ ਨੇ ਬਟੰਦਾ ਸ਼ਹਿਰੀ ਦੇ ਅਲਗਪੁਰ ਚੋਕ ਕਲਾ ਜਿਹੜਾ ਕੁਝ ਹੋਟ ਹੈ ਉਹਦਾ ਸਮਾਨ ਇੱਥੇ ਵੰਡਿਆ ਜਾ ਰਿਹਾ ਪਾਟੀਆਂ ਬਣ ਗਈਆਂ ਲਗਭਗ ਤੇ ਸਮਾਨ ਵੰਡਤਾ ਗਿਆ ਬਹੁਤੀਆਂ ਟੀਮਾਂ ਆਪਣੇ ਜਿਹੜੇ ਸਟੇਸ਼ਨੋਂ ਅਲਾਟ ਹੋਏ ਨੇ ਉੱਥੇ ਜਾਣ ਨੂੰ ਤਿਆਰ ਨੇ ਤੇ ਵਧੀਆ ਪ੍ਰਬੰਧ ਹੈ ਚਾਹ ਪਣੀ ਵੀ ਨਾਲ ਠੀਕੀ ਤੌ ਲਗਭਗ ਠੀਕ ਆ ਪਰੰਦੇ ਦਾ ਤੇ ਉਮੀਦ ਆ ਵੀ ਪਰਮਾਨ ਵੋਟਾਂ ਪੈਣਗੀਆਂ ਅੱਜ ਕਿਉਂਕਿ ਵਧੀਆ ਟ੍ਰੇਨਿੰਗਾਂ ਹੋਈਆਂ ਨੇ ਤੇ ਸਾਰਾ ਸਟਾਫ ਲਗਭਗ ਪੁਰਾਣਾ ਲੰਮੇ ਸਮੇਂ ਤੋਂ ਕੰਮ ਕਰਦਾ ਮਤਲਬ ਤਜਰਬਾ ਵੋਟਾਂ ਪਾਉਣ ਦਾ ਤੇ ਜਿਹੜੇ ਲੋਕਤਤਰ ਦਾ ਥੰਮਾ ਜਿਹੜਾ ਇਹਦੇ ਵਿੱਚ ਜਿਹੜੇ ਲੋਕ ਨੇ ਵੱਡੀ ਗਿਣਤੀ ਚ ਭਾਗ ਲੈਣਾ ਉਮੀਦ ਕਰਦੇ ਆ ਤੇ ਜਿਹੜਾ ਚੋਣਾਬਲਾ ਉਹਦੇ ਲਈ ਜਿਹੜਿਆ ਜਿਹੜਾ ਬਹੁਤ ਖਰਚ ਬਣਦੇ ਨੇ ਡਿਪਾਰਟਮੈਂਟ ਉਹ ਵੀ ਉੱਥੇ ਸਾਨੂੰ ਉਮੀਦ ਆ ਸਕੂਲਾਂ ਦੇ ਵਿੱਚ ਕੀਤਾ ਗਏ ਨੇ ਪਿੰਡਾਂ ਚੋਂ ਸਹਿਯੋਗ ਹੀ ਮਿਲਦਾ ਸਰਵਾਰਮਟਬਲ ਵੀ ਇੱਥੋਂ ਜਿਹੜਾ ਯਕੀਨ ਦਵਾਇਆ ਗਿਆ ਜਿਹੜੇ ਪੋਲ ਪੋਲਿਸ ਪਾਰਟੀ ਉੱਥੇ ਪਹੁੰਚਣਗੇ ਉਹਨਾਂ ਲਈ ਸਾਰੀਆਂ ਸਹੂਲਤਾਂ ਹੋਣਗੀਆਂ ਤੇ ਵੋਟਰ ਆਉਣਗੇ ਉਹਨਾਂ ਲਈ ਵੀ ਪਿਸ਼ਣੇ ਪਾਣੀ ਦੀ ਸਹੂਲਤਾਂ ਦੀ ਗੱਲ ਹੈ ਜਾਂ ਉਹਨਾਂ ਦੀ ਸ਼ਾਂਤੀ ਦੀ ਗੱਲ ਹੈ ਸਾਰੀ ਇਹਨਾਂ ਪ੍ਰਬੰਧ ਕਿਹਾ ਗਿਆ ਵੀ ਉੱਥੇ ਕੀਤੇ ਜਾਣਗੇ ਸਾਰੇ ਇਸ ਤਰ੍ਹਾਂ ਇੰਨੀ ਗਰਮੀ ਹੈ ਗਰਮੀ ਨੂੰ ਲੈ ਕੇ ਕਿਸ ਤਰ੍ਹਾਂ ਦੇਖਦੇ ਹੋਏ ਤੁਹਾਨੂੰ ਲੱਗਦਾ ਵੀ ਜਿਹੜਾ ਹੈਗਾ ਵੋਟਾਂ ਦੀ ਜਿਹੜੀ ਪਰਸੈਂਟੇਜ ਘਟ ਸਕਦੀ ਹੈ ਜਾਂ ਪ੍ਰਬੰਧ ਕਿਹੋ ਜਿਹੇ ਨੇ ਬਿਲਕੁਲ ਇਹ ਗੱਲ ਇਕੱਲੇ ਪੰਜਾਬ ਤੇ ਨਹੀਂ ਜਿਹੜੇ 6 ਫੀਸਦੀ ਤੋਂ ਚੋਣਾ ਹੋ ਚੁੱਕਿਆ ਆ 42 ਕੇ ਸਟੇਟ ਦੇ ਵਿੱਚ ਵੋਟਾਂ ਦੀ ਪਰਸੈਂਟੇਜ 4 ਤੋਂ 5% ਘਟੀ ਆ। ਪੰਜਾਬ ਦੇ ਵਿੱਚ ਇਹਨਾਂ ਦੇ ਵਿੱਚ ਟੈਂਪਰੇਚਰ 48 59 ਡਿਗਰੀ ਤੇ ਲਗਭਗ ਪਹੁੰਚ ਰਿਹਾ ਲਗਾਤਾਰ ਤੇ ਇੰਨੀ ਗਰਮੀ ਦੇ ਵਿੱਚ VOTER ਬਾਹਰ ਨਿਕਲ ਤੋ ਘਬਰਾਉਦਾ ਛੋਟੇ ਬੱਚੇ ਜਾਂ ਹੋਰ ਜਿਹੜੇ ਬਜ਼ੁਰਗ ਨੇ ਉਹਨਾਂ ਵਾਸਤੇ ਪ੍ਰੋਬਲਮ ਹੈਗੀ ਆ ਤੇ ਇਹ ਸਰਕਾਰ ਦੇ ਲਈ ਸੋਚਣਾ ਬੇਸ਼ਅ ਅੱਗੇ ਤੋਂ ਜਦੋਂ ਵੀ ਚੋਣਾਂ ਹੁੰਦੀਆਂ ਨੇ ਮੌਸਮ ਨੂੰ ਜ਼ਰੂਰਤਾਂ ਚ ਰੱਖਿਆ ਜਾਵੇ ਖਾਸ ਕਰਕੇ ਪੰਜਾਬ ਵਰਗੇ ਜਿਹੜੇ ਜਿੱਥੇ ਹੀਟ ਵੇਵ ਜਿਆਦਾ ਚੱਲਦੀਆਂ ਨੇ ਬਹੁਤ ਜ਼ਿਆਦਾ ਟੈਂਪਰੇਚਰ ਜ਼ਿਆਦਾ ਹੁੰਦਾ ਤੇ ਚੋਣਾਂ ਪਹਿਲੇ ਰਾਉਂਡ ਚ ਕਰਵਾ ਲਈਆਂ ਜਾਂਣਾ ਇੱਥੇ ਜਿੱਥੇ ਮੌਸਮ ਹੋਰ ਠੀਕ ਰਹਿੰਦਾ ਉੱਥੇ ਲੇਟ ਕਰਵਾ ਲਈਆਂ ਜਾਂਣਾ ਇਸ ਕਰਕੇ ਬਿਲਕੁਲ ਇਹ ਪ੍ਰਭਾਵ ਪਊਗਾ ਤੇ ਜਿਹੜੀ VOTING ਪਰਸੈਂਟ ਜੇ ਘਟਦੀ ਆ ਤੇ ਡੈਮੋਕ੍ਰੇਸੀ ਵਾਸਤੇ ਜਾਂ ਲੋਕ ਇਹ ਵਧੀਆ ਗੱਲ ਨਹੀਂ ਹੈ ਵੱਡੀ ਗਿਣਤੀ ਚ ਲੋਕ ਭਾਗ ਲੈਣ ਇਸ ਦੇ ਲਈ ਸਰਕਾਰਾਂ ਨੂੰ ਪਲਾਨਿੰਗ ਕਰਨ ਵੇਲੇ ਜਾਂ VOTES ਦੀ ਅਨਾਊਂਸਮੈਂਟ ਕਰਨ ਵੇਲੇ ਇਹ ਸੋਚਣਾ ਚਾਹੀਦਾ